ਬਿਲਕੁਲ ਇੱਕ ਵਾਰ ਫਿਰ ਮੈਂ ਆਪਣੇ ਪਿਆਰੇ ਲੋਕਾਂ ਚ ਆਇਆ ਸੋ ਮੇਰੀ ਵਿਧਾਨ ਸਭਾ ਪਵਾਦੀ ਬੜੀ ਨਾਮਵਰ ਮੰਡੀ ਸਰਨਾ ਮੰਡੀ ਉੱਥੇ ਅੱਜ ਪਰਚੇਸ਼ ਸ਼ੁਰੂ ਕਰਾਈ ਆ ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਪੈਡੀ ਦੀ ਪ੍ਰੋਕਿਊਰਮੈਂਟ ਦਾ سلسلہ ਉਹ ਡੇ ਬਾਏ ਡੇ ਤੇਜ਼ ਹੋ ਰਿਹਾ ਭਾਵੇਂ ਹਰਾਂ ਦੀ ਮਾਰ ਚੱਲ ਕੇ ਪੰਜਾਬ ਦਾ ਕਿਸਾਨ ਮੰਡੀਆਂ ਚ ਆ ਰਿਹਾ ਪਰ ਇਹਦੇ باوجود ਉਹ ਜੜਦੀ ਕਲਾ ਚਾਹ ਉਹ ਬੜਾ ਸ਼ਾਨਦਾਰ ਜਿਹੜਾ ਉਹ ਮੈਂ ਸਮਝਦਾ ਵਿੱਚ ਹੋਣਾ ਇਸ ਵਾਰ ਮੰਡੀ ਚ ਕੁਆਲਿਟੀ ਤੇ ਪਖਤੋ ਵਧੀਆ ਆ ਰਿਹਾ ਸੋ ਪੰਜਾਬ ਦੇ ਅੰਦਰ ਹੁਣ ਤੱਕ 11 ਲੱਖ 23000 ਐਮਟੀ ਚੋਹਾਨਾ ਮੰਡੀਆਂ ਚ ਪਹੁੰਚਿਆ ਜਿਹਦੇ ਵਿੱਚੋਂ 10.5 ਲੱਖ ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ ਔਰ 2399 ਰੁਪਏ ਐਮਐਸਪੀ ਦੇ ਮੁਤਾਬਕ 2085 ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ ਚ ਆ ਜਾ ਚੁੱਕਿਆ ਸੋ 24 24 ਘੰਟੇ ਦੇ ਅੰਦਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਉਣ ਦਾ ਜਿਹੜਾ ਮਾਨਜੁਗ ਮੁੱਖ ਮੰਤਰੀ ਜੀ ਦਾ ਐਲਾਨ ਹੈ ਉਹਨੂੰ ਵਫਾ ਕੀਤਾ ਜਾ ਰਿਹਾ ਉਹਤੇ ਅਮਲ ਕੀਤਾ ਜਾ ਰਿਹਾ ਸੋ ਅੱਜ ਵੀ ਇਸ ਮੰਡੀ ਦੇ ਅੰਦਰ ਦੋ ਢੇਰੀਆਂ ਦੀ ਤੁਲਨਾ ਹੋਈ ਹੈ ਸੋ ਕੱਲ ਇਹਨਾਂ ਦੇ ਖਾਤੇ 'ਚ ਪੈਸੇ ਪਾ ਜਾਣਗੇ ਇਹ ਸੀਜ਼ਨ ਪੰਜਾਬ ਦੇ ਕਿਸਾਨ ਦੇ ਲਈ ਪੰਜਾਬ ਦੇ ਆਰਥਿਕ ਦੇ ਲਈ ਪੰਜਾਬ ਦੇ ਮਿੱਲਰ ਔਰ ਮਜ਼ਦੂਰ ਦੇ ਲਈ ਵਧੀਆ ਰਵੇ ਇਹ ਲਈ ਅਸੀਂ ਪੂਰਾ ਜਿਹੜਾ ਉਹ ਜ਼ੋਰ ਲਾ ਰਹੇ ਆਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਿਸਾਨ ਨੂੰ ਮੰਡੀ 'ਚ ਦਿੱਕਤ ਨਾ ਆਵੇ ਤੇ ਮੈਂ ਇੱਕ ਅਪੀਲ ਆਪਣੇ ਪਿਆਰੇ ਕਿਸਾਨ ਵੀਰਾਂ ਨੂੰ ਵੀ ਕਰਨੀ ਚਾਹੁੰਦਾ ਕਿ ਉਹ ਭਾਵੇਂ ਇੱਕ ਦਿਨ ਚੋਹਨਾ ਲੇਡ ਵੱਢ ਕੇ ਲੈ ਕੇ ਆਣ ਚੋਹਨਾ ਮਤਲਬ ਇਸ ਤਰ੍ਹਾਂ ਸਵਾਰ ਕੇ ਲੈ ਕੇ ਆਣ ਕਿ ਮੰਡੀ ਚ ਕੋਈ ਦਿੱਕਤ ਨਾ ਪੈਦਾ ਹੋਵੇ ਸੋ ਅਸੀਂ ਸਭ ਨੇ ਰਲ ਕੇ ਇੱਕ ਦੂਜੇ ਦੇ ਹਿੱਤਾਂ ਦਾ ਖਿਆਲ ਰੱਖਣਾ ਸੋ ਲਗਾਤਾਰ ਸਾਡੇ ਸਾਰੇ ਅਧਿਕਾਰੀ ਸੇਵਾਨ ਸਾਡਾ ਪ੍ਰਸ਼ਾਸਨ ਮੰਡੀਆਂ ਦੇ ਅੰਦਰ ਪ੍ਰਕਿਓਰਮੈਂਟ ਨੂੰ ਸੁਚਾਰੂ ਬਣਾਉਣ ਦੇ ਲਈ ਉਹ ਆਪਣੀ ਨਿਗ੍ਹਾ ਰੱਖ ਰਿਹਾ ਪੂਰੇ ਅਸੀਂ ਅਲਰਟ ਹੈਗੇ ਆ ਔਰ ਅਸੀਂ ਉਮੀਦ ਕਰਦੇ ਹਾਂ ਵੀ ਇਸ ਸੀਜ਼ਨ ਜਿਹੜਾ ਆ ਇੱਕ ਵਾਰ ਫਿਰ ਸਾਰੀਆਂ ਹੀ ਉਹ ਫੈਕਲਟੀਜ਼ ਜਿਹੜੀਆਂ ਪ੍ਰੋਕਿਊਰਮੈਂਟ ਨਾਲ ਜੁੜੀਆਂ ਨੇ ਉਹਨਾਂ ਦੇ ਲਈ ਚੰਗਾ ਸਾਬਤ ਹੋਏਗਾ ਇਦਿਨੇ ਲਗਾਤਾਰ ਕੰਮ ਕੀਤਾ ਜਾ